ਅ, ਧੰਨਵਾਦ ਤੁਹਾਡਾ, ਤੁਸੀਂ ਇੰਨਾ ਮਾਣ ਦਿੱਤਾ ਮੈਨੂੰ। ਬੀਇੰਗ ਏ ਡੀਐਸਪੀ ਜੁਆਇਨ ਕਰਨ ਲਈ ਮੈਂ ਮੇਰਾ ਮੈਸੇਜ ਇਹੀ ਹੈ ਪਾਇਲ ਦੇ ਸਬ ਡਿਵੀਜ਼ਨ ਦੇ ਲੋਕਾਂ ਨੂੰ, ਪਬਲਿਕ ਨੂੰ, ਵੀ ਸਮਾਜਿਕ ਤੌਰ ਤੇ ਜੋ ਆਪਣੀ ਕੁਰੀਤੀਆਂ ਜਿਹੜੀ ਹੈਗੀਆਂ ਨਸ਼ੇ ਦੀਆਂ, ਜੋ ਅੱਜ ਆਮ ਤੌਰ ਤੇ ਚੱਲ ਰਹੀਆਂ, ਔਰ ਜੋ ਵੀ ਅਪਰਾਧ ਲੋਕ ਕਰਦੇ ਨੇ, ਉਹਨਾਂ ਬਾਰੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਤਾਂ ਹੀ ਅਸੀਂ ਕੁਝ ਕਰ ਸਕਦੇ ਹਾਂ।
ਬਿਲਕੁਲ।
ਤੁਹਾਡੇ ਸਹਿਯੋਗ ਨਾਲ ਹੀ ਅਸੀਂ ਕੁਝ ਕਰ ਸਕਦੇ ਹਾਂ। ਔਰ ਨਸ਼ੇ ਬਾਰੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਪਾਵਰ ਹੈ, ਉਹ ਹੈ। ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਨੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਨਾਲ ਅਸੀਂ ਕਰ ਵੀ ਰਹੇ ਹਾਂ ਕੰਮ। ਤੇ ਇਹੀ ਚੇਤਾਵਨੀ ਹੈ ਵੀ ਇੱਥੋਂ ਛੱਡ ਕੇ ਦੌੜ ਜਾਓ, ਅਦਰਵਾਈਜ਼ ਤੁਸੀਂ ਇਹਨੂੰ ਛੱਡ ਕੇ ਆਪਣਾ ਸੁਧਰ ਜਾਓ। ਇਹੀ ਦੋ ਆਪਸ਼ਨ ਨੇ।
ਕੁਝ ਲੋਕ ਨਾ ਜਦੋਂ ਯੁੱਧ ਨਸ਼ਿਆਂ ਵਿਰੁੱਧ ਆਪਣਾ ਚੱਲਦਾ ਜਿਹੜਾ ਮੁਹਿੰਮ ਐਸਐਸਪੀ ਦਫ਼ਤਰ ਖੰਨੇ ਵੱਲੋਂ ਵੀ ਚੱਲਦਾ, ਪੂਰੇ ਪੰਜਾਬ ਵੱਲੋਂ ਹੀ ਚੱਲਦਾ, ਉਹ ਹਜੇ ਵੀ ਲੋਕ, ਕੁਝ ਲੋਕ ਹੈਗੇ ਨੇ ਪਰਸੈਂਟੇਜ ਜਿਹੜੇ ਨਹੀਂ ਹਜੇ ਵੀ ਹਟ ਰਹੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਜੀ, ਦੇਖੋ, ਮੈਸੇਜ ਸਾਡੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਅਸੀਂ ਕਰ ਰਹੇ ਹਾਂ, ਸਾਡੀ ਸੀਕ੍ਰੇਟ ਇਨਫੋਰਮੇਸ਼ਨ ਜਿਹੜੇ ਲੋਕ ਕਰ ਰਹੇ ਨੇ, ਜਿਵੇਂ ਸਪੈਸ਼ਲ ਸੈੱਲ ਹੋ ਗਏ ਜਾਂ ਹੋਰ, ਸਾਨੂੰ ਮਿਲ ਰਹੀਆਂ ਇਨਫੋਰਮੇਸ਼ਨ। ਤੇ ਇਹ ਨਾ ਸਮਝਣ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਆ। ਅਸੀਂ ਉਹਨਾਂ ਨੂੰ ਲੱਭ ਕੇ ਵੀ ਫੜ ਕੇ ਪਰਚੇ ਦੇਵਾਂਗੇ ਔਰ ਉਹਨਾਂ ਨੂੰ ਕਾਰਵਾਈ ਕਰਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦੇਵਾਂਗੇ। ਅਦਰਵਾਈਜ਼ ਉਹਨਾਂ ਨੂੰ ਇਹੀ ਚੇਤਾਵਨੀ ਹੈ ਵੀ ਇੱਥੋਂ ਦੌੜ ਜਾਣ, ਈਵਨ ਪੰਜਾਬ ਛੱਡ ਕੇ ਭੱਜ ਜਾਣ ਉਹ।
ਅੱਜ ਇਹਨਾਂ ਨੇ ਇੰਚਾਰਜ ਸੰਭਾਲਿਆ। ਜਦ ਸੰਭਾਲਦੇ ਇੰਚਾਰਜ ਗਲਤ ਅਨਸਰਾਂ ਉਹਨਾਂ ਦਾ ਪਤਾ ਲੱਗਣਾ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ। ਬੜੇ ਕਾਬਲੀਅਤ ਅਫਸਰ ਨੇ ਸਾਡੇ।
ਸਭ ਹੋਰ ਆ ਵੀ ਆਪਾਂ ਥੋੜਾ ਜਿਹਾ ਸਹਿਯੋਗ ਦੇਵਾਂਗੇ ਇਹਨੂੰ ਪੁਲਿਸ ਨੂੰ ਪੂਰਾ।
ਦੇਖੋ ਜੀ, ਪਬਲਿਕ ਦਾ ਸਹਿਯੋਗ ਇਹਨਾਂ ਨੂੰ ਤਨ ਮਨ ਸਾਰੇ ਪਾਸਿਓਂ ਹੋਊਗਾ। ਇਹ ਬੜੇ ਸਾਡੇ ਕਾਬਲੀਅਤ ਅਫਸਰ ਨੇ, ਖੰਨੇ 'ਚ ਵੀ ਰਹੇ ਨੇ। ਮੈਂ ਇਹਨਾਂ ਦਾ ਬਹੁਤ ਰਿਣੀ ਹਾਂ ਜਿਨ੍ਹਾਂ ਨੇ ਮੇਰੀ ਜਾਨ ਔਰ ਮਾਲ ਦੀ ਰੱਖਿਆ ਕਰੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਐਸੇ ਕਾਬਲੀਅਤ ਅਫਸਰ ਹਰੇਕ ਇਲਾਕੇ ਨੂੰ ਮਿਲਣੇ ਚਾਹੀਦੇ ਆ। ਮੈਂ ਪਾਇਲ ਹਲਕੇ ਦੇ ਆਮ ਪਾਰਟੀ ਵੱਲੋਂ ਸਾਡੇ ਬਹੁਤ ਧੰਨਵਾਦ ਕਰਦਾ ਇੱਥੇ ਪਹੁੰਚਣ ਦਾ। ਜੈ ਹਿੰਦ।
Thank you sir, thank you.